ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਲਓ ਜੀ, ਆਪਾਂ ਅੱਜ ਫੇਰ ਆ ਗਏ ਹਾਂ ਇੱਕ ਨਿਊ ਵੀਡੀਓ ਲੈ ਕੇ ਉਹਨਾਂ ਭੈਣਾਂ ਲਈ ਜਿਹੜੀਆਂ ਮੇਰੀਆਂ ਭੈਣਾਂ ਸਟਿਚਿੰਗ ਕਰ ਕਰਕੇ ਪਰੇਸ਼ਾਨ ਨੇ ਸਰਵਾਈਕਲ ਦੇ ਦਰਦ ਤੋਂ। ਖਾਸ ਕਰਕੇ ਜਿਹੜੀਆਂ ਸਟਿਚਿੰਗ ਕਰਦੀਆਂ ਨੇ ਨਾ ਤੇ ਜਿਹੜੇ ਕੰਪਿਊਟਰ ਦਾ ਕੰਮ ਕਰਦੀਆਂ ਨੇ ਨਾ, ਉਹਨਾਂ ਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਜਿਹੜੀ ਆਪਣੀ ਗਰਦਨ ਹੈ ਉਹ ਝੁਕੀ ਰਹਿੰਦੀ ਹੈ ਨਾ, ਤੇ ਜਿਹੜੀ ਫਿਰ ਆਪਣੀ ਗਰਦਨ ਦਾ ਸਰਵਾਈਕਲ ਹੈ ਉਹ ਫਿਰ ਬੜੀ ਦਿੱਕਤ ਕਰਦਾ ਹੈ, ਹੈ ਨਾ। ਕਈ ਵਾਰ ਤਾਂ ਮਾਈਗ੍ਰੇਨ ਦੀ ਉਹ ਬਣ ਜਾਂਦੀ ਹੈ, ਪ੍ਰੋਬਲਮ ਜਿਹੀ ਬਣ ਜਾਂਦੀ ਹੈ ਨਾ, ਜਿਹਨੂੰ ਮਾਈਗ੍ਰੇਨ ਕਹਿੰਦੇ ਆ। ਬੜੀ ਦਰਦ ਹੁੰਦੀ ਹੈ ਸਿਰ ਵਿੱਚ ਵੀ, ਬਾਜੂ ਵਿੱਚ, ਗਰਦਨ ਵਿੱਚ, ਅਤੇ ਫਿਰ ਪਰੇਸ਼ਾਨੀਆਂ ਬਹੁਤ ਆਉਂਦੀਆਂ ਨੇ। ਅਤੇ ਬਸ ਮੈਨੂੰ ਵੀ ਹੋ ਗਿਆ ਸੀਗਾ ਅਤੇ ਮੈਂ ਕਿੱਦਾਂ ਆਪਣਾ ਠੀਕ ਕੀਤਾ ਸੀ, ਉਹੀ ਕੁਛ ਐਕਸਰਸਾਈਜ਼ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਮੈਂ ਡਾਕਟਰਾਂ ਕੋਲ ਬਹੁਤ ਗਈ ਸੀਗੀ। ਡਾਕਟਰਾਂ ਨੇ ਕਿਹਾ ਵੀ ਇਹਦਾ ਇਲਾਜ ਨਹੀਂ ਹੁੰਦਾ ਹੈਗਾ, ਡਾਕਟਰੀ ਇਲਾਜ ਤਾਂ ਬਿਲਕੁਲ ਨਹੀਂ ਹੁੰਦਾ ਹੈਗਾ, ਵੀ ਪੇਨ ਕਿਲਰ ਖਾ ਲਓਗੇ, ਪੇਨ ਕਿਲਰ ਖਾ ਕੇ ਤੁਹਾਡਾ ਦਰਦ ਥੋੜ੍ਹੀ ਦੇਰ ਰੁਕ ਜਾਏਗਾ, ਫਿਰ ਉੱਦਾਂ ਦੀ ਉੱਦਾਂ ਹੋਵੇਗਾ। ਇਹਦਾ ਜਿਹੜਾ ਮੇਨ ਹੈਗਾ ਨਾ ਇਹਦਾ ਪ੍ਰੋਸੈਸ ਇਹ ਹੈਗਾ ਐਕਸਰਸਾਈਜ਼, ਵੀ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ ਅਤੇ ਜਿੰਨੀ ਵੀ ਹੋ ਸਕੇ। ਅਤੇ ਬਾਕੀ ਤੁਸੀਂ ਰਾਤ ਨੂੰ ਸੌਣ ਲੱਗੇ ਜੂੜਾ ਖੋਲ੍ਹ ਕੇ ਸੌਣਾ, ਜਾਣੀ ਕਿ ਵਾਲ ਜਿਹੜੇ ਤੁਹਾਡੇ ਖੁੱਲ੍ਹੇ ਹੋਣੇ ਚਾਹੀਦੇ ਨੇ। ਸਿਰਹਾਣਾ ਬਿਲਕੁਲ ਨਹੀਂ ਲੈਣਾ ਹੈਗਾ ਸਿਰ ਦੇ ਥੱਲੇ ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ। ਅਤੇ ਇਹ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ, ਥੋੜ੍ਹੀ ਜਿਹੀ ਵੈਬਾਦੀ ਵਾਲੀ ਚੀਜ਼ ਤੋਂ ਵੀ ਪਰਹੇਜ਼ ਹੀ ਰੱਖੋ। ਜਦੋਂ ਤੁਹਾਡੇ ਦਰਦ ਹੁੰਦੀ ਹੈ ਨਾ, ਅਤੇ ਤੁਸੀਂ ਜਿਹੜੇ ਚੌਲ ਨੇ, ਛੋਲੇ ਹੋ ਗਏ, ਆਲੂ ਹੋ ਗਏ, ਜਿਹੜੀ ਬੈ ਕਰਦੀ ਚੀਜ਼ ਉਹ ਥੋੜ੍ਹਾ ਪਰਹੇਜ਼ ਕਰਕੇ ਹੀ ਖਾਇਆ ਕਰੋ। ਖੱਟੀਆਂ ਚੀਜ਼ਾਂ ਜਾਣੀ ਕਿ ਇੱਦਾਂ ਦੀਆਂ ਹੋ ਗਈਆਂ। ਅਤੇ ਇਸ ਕਰਕੇ ਮੈਂ ਹੋ ਗਈ ਸੀ ਠੀਕ ਫਿਰ, ਅਤੇ ਫਿਰ ਅੱਜ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹੈ ਨਾ, ਵੀ ਕਾਫੀ ਭੈਣਾਂ ਜਿਹੜੀਆਂ ਨੇ ਕੀ ਕੀ ਪਤਾ ਵੀਡੀਓ ਦੇਖ ਕੇ ਕਾਫੀ ਭੈਣਾਂ ਨੂੰ ਹੈ ਨਾ ਆਰਾਮ ਮਿਲੇ, ਕਾਫੀ ਠੀਕ ਹੋ ਜਾਣ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ। ਅਤੇ ਜਿਹੜੀਆਂ ਐਕਸਰਸਾਈਜ਼ ਨੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਕਿਹੜੀ ਕਿਹੜੀ ਐਕਸਰਸਾਈਜ਼ ਸੀਗੀ ਜਿਹੜੀ ਮੈਨੂੰ ਡਾਕਟਰ ਨੇ ਦੱਸੀ ਸੀਗੀ। ਅਤੇ ਇਹ ਕਰਦੇ ਹਾਂ ਸਟਾਰਟ ਆਪਾਂ ਐਕਸਰਸਾਈਜ਼। ਇੱਦਾਂ ਜਿਹਨਾਂ ਦੀ ਬਾਜੂ 'ਚ ਦਰਦ ਹੁੰਦੀ ਹੈ ਨਾ, ਕਿਉਂਕਿ ਸਰਵਾਈਕਲ ਦੀ ਦਰਦ ਪਹਿਲਾਂ ਕਈ ਵਾਰ ਬਾਜੂ 'ਚ ਸਟਾਰਟ ਹੁੰਦੀ, ਕਈ ਵਾਰ ਗਰਦਨ ਤੋਂ। ਅਤੇ ਆਪਾਂ ਕੀ ਕਰਨਾ, ਇੱਦਾਂ ਇਹ ਥੋੜ੍ਹੇ ਸਟੈਪ ਨੇ ਜਿਹੜੇ ਕਰਨੇ ਨੇ। ਇੱਦਾਂ ਹੱਥ ਜਿਹੜਾ ਮੈਂ ਰੱਖਿਆ ਸੀ ਸਿਰ 'ਤੇ, ਇਹਨੂੰ 5 ਮਿੰਟ ਇੱਦਾਂ ਰੱਖ ਕੇ ਦਬਾ ਦੇਣਾ ਹੈ ਆਪਾਂ। ਇੱਦਾਂ ਪਹਿਲਾਂ ਮੱਥੇ 'ਤੇ ਰੱਖਣਾ ਹੈ, 5 ਮਿੰਟ ਸਟੈਪ ਕਰਨੇ ਆ, ਜਾਣੀ ਕਿ ਤਿੰਨ ਤਿੰਨ ਸਟੈਪ ਹੋ ਗਏ, ਚਾਰ ਚਾਰ ਸਟੈਪ ਹੋ ਗਏ, ਹੈ ਨਾ। ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਦਾਂ ਸਿਰ ਰੱਖਣਾ, ਇੱਦਾਂ ਜਿਹੜੇ ਪਾਸੇ ਦਰਦ ਹੁੰਦੀ ਨਾ ਜ਼ਿਆਦਾ, ਉਹ ਜ਼ਿਆਦਾ ਟਾਈਮ ਉੱਧਰ ਕਰਨਾ ਆਪਾਂ। ਅਤੇ ਇੱਦਾਂ ਹਥੇਲੀ ਸਿਰ 'ਤੇ ਰੱਖ ਕੇ ਆਪਾਂ ਆਪਣਾ ਸਿਰ ਦਾ ਵਜਨ ਹੱਥ 'ਤੇ ਪਾਉਣਾ, ਹੱਥ ਦਾ ਵਜਨ ਸਿਰ 'ਤੇ ਪਾਉਣਾ ਅਤੇ ਇੱਦਾਂ ਦਬਾ ਦੇਣਾ ਹੈ। ਅਤੇ 5-5 ਮਿੰਟ ਜਿਹੜੀਆਂ ਇਹ ਐਕਸਰਸਾਈਜ਼ ਹੁੰਦੀਆਂ ਨੇ, ਸਟੈਪ ਹੁੰਦੇ ਨੇ, ਕਰਨੇ ਨੇ। ਉਸ ਤੋਂ ਬਾਅਦ ਇੱਦਾਂ ਸਟੇਟ ਹੋ ਕੇ ਬੈਠ ਜਾਣਾ। ਜਿਹੜੀ ਗਰਦਨ, ਜਿਹੜੀ ਠੋਡੀ ਹੈ ਨਾ, ਬਿਲਕੁਲ ਸ਼ੋਲਡਰ ਦੇ ਸਾਹਮਣੇ ਆਵੇ। ਇੱਦਾਂ ਆਰਾਮ ਨਾਲ, ਆਰਾਮ ਨਾਲ ਤੁਸੀਂ ਇਹ ਸਟੈਪ 5 ਵਾਰੀ ਸਟੈਪ ਇਹ ਕਰਨੇ ਆ, ਜਾਣੀ ਕਿ ਪੰਜ ਪੰਜ ਸਟੈਪ ਕਰਨੇ ਨੇ। ਜਿਹੜੀ ਵੀ ਐਕਸਰਸਾਈਜ਼ ਤੁਹਾਨੂੰ ਦੱਸ ਰਹੀ ਹਾਂ ਨਾ, ਉਹਦੇ ਪੰਜ ਪੰਜ ਕਰਨੇ ਆ। ਇੱਦਾਂ ਤੁਸੀਂ ਬੈਠ ਜਾਣਾ ਸਟੇਟ ਹੋ ਕੇ, ਬਿਲਕੁਲ ਸ਼ਾਂਤ ਹੋ ਕੇ, ਅਤੇ ਇੱਦਾਂ ਤੁਸੀਂ ਸਿੱਧਾ, ਜਿਵੇਂ ਮੈਂ ਤੁਹਾਨੂੰ ਇੱਕ ਇੱਕ ਸਟੈਪ ਕਰਕੇ ਦੱਸ ਰਹੀ ਹਾਂ, ਤੁਸੀਂ ਪੰਜ ਪੰਜ ਵਾਰੀ ਕਰਨੇ ਆ ਨਾ।
ਫਿਰ ਇਹ ਵਾਲਾ ਸਟੈਪ ਜਿਹੜਾ ਇੱਦਾਂ ਦੇਖੋ, ਸਿਰ ਦਾ ਜਿਹੜਾ ਵਜ਼ਨ ਹੋਵੇਗਾ ਉਹ ਬਾਂਹ ਵੱਲ ਕਰਨਾ, ਬਾਜੂ ਵੱਲ, ਯਾਨੀ ਕਿ ਸ਼ੋਲਡਰ ਵੱਲ, ਔਰ ਜਿਹੜੀ ਬਾਜੂ ਹੈਗੀ ਇੱਧਰ ਸਿਰ ਵੱਲ ਖਿੱਚਣੀ ਹੈ। ਇੱਦਾਂ ਕਰਨੀ ਤੁਸੀਂ, ਠੀਕ ਹੈ। ਬਹੁਤ ਫਰਕ ਪੈਂਦਾ ਹੈ, ਬਹੁਤ ਆਰਾਮ ਮਿਲਦਾ ਹੈ। ਨਹੀਂ ਤਾਂ ਫਿਰ ਜਿਹੜੀ ਇਹ ਪ੍ਰੋਬਲਮ ਹੁੰਦੀ ਹੈ ਤਾਂ ਸਿੱਧੀ ਸਿਰ ਨੂੰ ਹੀ ਜਾਂਦੀ ਹੈ ਅਤੇ ਫਿਰ ਮਾਈਗ੍ਰੇਨ ਦੀ ਪ੍ਰੋਬਲਮ ਬਣ ਜਾਂਦੀ ਹੈ। ਕਈ ਵਾਰ ਅੱਖਾਂ 'ਚ ਵੀ ਦਰਦ ਹੁੰਦੀ ਬਹੁਤ, ਮੈਨੂੰ ਬਹੁਤ ਜ਼ਿਆਦਾ ਦਿੱਕਤ ਹੋ ਗਈ ਸੀਗੀ, ਬਹੁਤ ਜ਼ਿਆਦਾ ਹੋ ਗਈ ਸੀ, ਮੈਂ ਪਰੇਸ਼ਾਨ। ਅਤੇ ਇੱਦਾਂ ਸ਼ੋਲਡਰ ਜਿਹੜੇ ਆ ਤੁਸੀਂ ਇੱਦਾਂ ਇੱਦਾਂ ਕਰਨੇ ਆ, ਠੀਕ ਹੈ, ਅਤੇ ਰਾਊਂਡ ਰਾਊਂਡ ਕਰਨੇ ਆ। ਇਹ ਪੰਜ ਪੰਜ ਸਟੈਪ ਹੁੰਦੇ ਆ ਕਿ ਜਿਹੜੇ ਤੁਸੀਂ ਕਰਨੇ ਆ। ਬਾਕੀ ਹਾਂ, ਜੇ ਜ਼ਿਆਦਾ ਪ੍ਰੋਬਲਮ ਹੈਗੀ ਤਾਂ ਤੁਸੀਂ ਥੈਰੇਪੀ ਵੀ ਲੈ ਸਕਦੇ ਹੋ। ਥੈਰੇਪੀ ਨਾਲ ਵੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈ। ਅੱਜ ਕੱਲ੍ਹ ਥੈਰੇਪੀ ਥਾਂ ਥਾਂ 'ਤੇ ਹੋਈ ਵੀ, ਮਤਲਬ ਕਿ ਹੈਗੀ ਹੈ, ਤੁਸੀਂ ਥੈਰੇਪੀ ਲੈ ਸਕਦੇ ਹੋ। ਬਾਕੀ ਤੁਸੀਂ ਗਰਮ ਪਾਣੀ ਕਰਕੇ ਉਹਦਾ ਸੇਕਾ ਲੈ ਸਕਦੇ ਹੋ, ਹੈ ਨਾ, ਬੋਤਲ 'ਚ ਪਾ ਕੇ। ਅਤੇ ਇਹ ਥੋੜ੍ਹੀ ਜਿਹੀ ਐਕਸਰਸਾਈਜ਼ ਸੀਗੀ।